ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਵਾਤਾਵਰਨ ਵਾਲੀ ਵੀਡੀਓ ਲੈ ਕੇ ਆਏ ਆਂ ਤੇ ਇੱਕ ਜਿਹੜੇ ਭਰਾ ਨੇ ਆਪਦੇ ਏਰੀਏ ਦੇ ਵਿੱਚ ਲੱਖਾਂ ਦਰਖਤ ਕਰਤੇ, ਲੱਖਾਂ ਆਲ੍ਹਣੇ ਲਾਤੇ, ਤੇ ਉਹਦੇ ਘਰ ਦੀ ਵੀਡੀਓ ਲੈ ਕੇ ਆਏ ਆਂ। ਸ਼ਾਇਦ ਤੁਸੀਂ ਪਹਿਲਾਂ ਨਾ ਦੇਖੀ ਹੋਵੇ। ਤੇ ਇਹਦਾ ਬਾਈ ਦਾ ਪਤਾ ਲੱਗਦਾ ਆ, ਜੀਵ ਜੰਤੂ ਜਿਹੜੇ ਪੂਰਾ ਇੱਥੇ ਨਜ਼ਾਰੇ ਲਈ ਜਾਂਦੇ ਆ। ਤੇ ਦਰਖਤ ਦੇਖੋ, ਬਾਈ ਨੇ ਐਂਟਰੀ ਤੇ ਐਂ ਲਾਇਆ ਜਿਵੇਂ ਵੱਡੀ ਰੋਡ ਤੇ ਲੱਗੇ ਹੁੰਦੇ ਕਿਸੇ ਦੇ, ਠੀਕ ਹੈ। ਤੇ ਬਾਈ ਅੱਜ ਆਏ ਆਪਾਂ ਸੰਦੀਪ ਧੌਲਾ ਕੋਲੇ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਬਾਈ ਜੀ, ਅੱਜ ਤੁਹਾਡੀ ਪਹਿਲੀ ਵੀਡੀਓ ਆਪਣੇ ਚੈਨਲ ਤੇ, ਹਨਾ? ਬਹੁਤ ਭਰਾਵਾਂ ਨੇ ਹੁਣ ਮੰਨ ਲਓ ਮਾਹੌਲ ਵੀ ਬਣ ਗਿਆ, ਰੁੱਤ ਵੀ ਸਹੀ ਆ ਗਈ।
ਜੀ ਜੀ।
ਬਹੁਤ ਭਰਾ ਦਰਖਤ ਲਾਉਣਗੇ, ਬਹੁਤ ਭਰਾ ਹਨਾ ਬਈ ਜਿਹੜੇ ਪ੍ਰੇਮ ਕਰਦੇ ਆ ਪੰਛੀਆਂ ਨੂੰ।
ਜੀ ਜੀ।
ਤੇ ਤੁਹਾਡਾ ਪੁਰਾਣਾ ਤਜਰਬਾ, ਆਪਾਂ ਅੱਜ ਉਹੀ ਗੱਲਾਂ ਕਰਨੀਆਂ ਬਈ ਕਿਹੜਾ ਜੀਵ ਜੰਤੂ ਆਪਾਂ ਕਿਵੇਂ ਸੱਦ ਸਕਦੇ ਆ।
ਜੀ ਜੀ।
ਠੀਕ ਹੈ, ਉਹਨੂੰ ਰੱਖ ਸਕਦੇ ਆ, ਖੁੱਲ੍ਹਾ ਰੱਖ ਸਕਦੇ ਆ, ਹਨਾ?
ਜੀ।
ਤੇ ਤੁਹਾਡੀ ਆਪਾਂ ਥੋੜ੍ਹਾ ਜਿਹਾ ਗੱਲਬਾਤ ਕਰਾਂਗੇ ਬਈ ਅੱਜ ਤੱਕ ਤੁਸੀਂ ਵਾਤਾਵਰਨ ਵਾਸਤੇ ਕੀ ਕੀਤਾ, ਜਿਹੜਾ ਕਿ ਹਰ ਬੰਦਾ ਜਿਹੜਾ ਵੀਡੀਓ ਵੇਖੇ ਨਾ, ਹਰੇਕ ਦਾ ਹੱਕ ਬਣਦਾ ਸੀ।
ਹਾਂਜੀ।
ਪਰ ਤੁਸੀਂ ਉਹਨਾਂ ਨੂੰ ਥੋੜ੍ਹਾ ਪਲੱਸ ਹੋ ਕੇ ਵੱਧ ਮਿਹਨਤ ਕਰੀ ਹੈ।
ਅਸਲ ਵਿੱਚ ਬਾਈ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਆਪਣੇ ਗ੍ਰਹਿ ਦੇ ਵਿਖੇ ਆਏ ਹੋ।
ਹਾਂਜੀ।
ਮੇਨ ਗੱਲ ਇਹ ਸੀ ਵੀ ਮੈਂ 2003 ਤੋਂ, ਜਨਮ ਦਿਨ ਤੋਂ ਸਟਾਰਟ ਕੀਤਾ ਸੀ। ਪਹਿਲਾਂ ਬੂਟੇ ਲਾਉਣੇ ਸਟਾਰਟ ਕੀਤੇ ਸੀ।
ਹਾਂਜੀ।
ਬੂਟੇ ਲਾਉਂਦੇ ਲਾਉਂਦੇ ਫਿਰ ਇਹ ਸੋਚਿਆ ਵੀ ਆਪਣੀਆਂ ਜਿਹੜੀਆਂ ਪੁਰਾਣੀਆਂ ਚਿੜੀਆਂ ਸੀ, ਬਹੁਤ ਸਾਰੀਆਂ ਪ੍ਰਜਾਤੀਆਂ ਗਟਾਰਾਂ ਦੀਆਂ ਹੋ ਗਈਆਂ, ਚਿੜੀਆਂ ਦੀਆਂ ਹੋ ਗਈਆਂ, ਤੇ ਬਹੁਤ ਸਾਰੇ ਹੋਰ ਬਹੁਤ ਸਾਰੇ ਪੰਛੀ ਹੈਗੇ ਸੀ, ਜਿਵੇਂ ਸੱਤ ਭੈਣਾਂ ਹੁੰਦੀਆਂ ਸੀ, ਨੀਲਕੰਠ ਹੁੰਦਾ ਸੀ, ਮਛੇਰਾ ਪੰਛੀ ਸੀ, ਵੀ ਇਹ ਪੰਛੀ ਕਿੱਥੇ ਗਏ? ਕਿਉਂਕਿ ਆਪਾਂ ਨੂੰ ਕਿਹੜਾ ਕੋਈ ਗਿਆਨ ਸੀ ਜਾਂ ਆਪਾਂ ਕਿਹੜਾ ਕੋਈ ਇਹਦੇ ਬਾਰੇ ਕੋਈ ਖੋਜ ਕੀਤੀ ਸੀ, ਹਨਾ। ਫਿਰ ਹੌਲੀ ਹੌਲੀ ਕਈ ਚੀਜ਼ਾਂ ਆਪਣੇ ਪੁਰਾਣੇ ਬੰਦਿਆਂ ਤੋਂ ਸਿੱਖੀਆਂ ਜਾਂਦੀਆਂ ਨੇ। ਉਹਨਾਂ ਨੂੰ ਚਾਹੇ ਪੰਛੀ ਦਾ ਨਾਂ ਨਹੀਂ ਪਤਾ ਹੁੰਦਾ, ਆਪਦੇ ਵੱਲੋਂ ਹੀ ਨਾਮ ਰੱਖੇ ਹੁੰਦੇ ਆ ਉਹਨਾਂ ਦੇ।
ਹਰਕਤਾਂ ਦੱਸ ਦਿੰਦੇ ਬਈ ਆਹ ਖਾਂਦਾ ਪੀਂਦਾ ਸੀ, ਐਂ ਰਹਿੰਦਾ ਸੀ।
ਵੀ ਆਹ ਇੱਥੇ ਰਹਿੰਦਾ ਸੀ, ਆਹ ਖਾਂਦਾ ਪੀਂਦਾ ਸੀ। ਫਿਰ ਹੌਲੀ ਹੌਲੀ ਉਦਾਂ ਦੇ ਅਸੀਂ ਸਿਸਟਮ ਬਣਾਉਣੇ ਸ਼ੁਰੂ ਕਰਤੇ। ਕੋਈ ਪੰਛੀ ਰੈਣ ਬਸੇਰੇ ਲਾ ਕੇ ਆਇਆ, ਕੋਈ ਪੰਛੀ ਰੁੱਖ ਲਾ ਕੇ ਆਇਆ। ਇਦਾਂ ਕਰਦੇ ਕਰਦੇ ਕੰਧਾਂ ਦੇ ਵਿੱਚ ਖੁੱਡਾਂ ਰੱਖਣੀਆਂ ਸ਼ੁਰੂ ਕਰਤੀਆਂ।
ਜਿਵੇਂ ਕਿ ਉਹ ਰੱਖੀਆਂ ਹਨਾ ਬਈ?
ਹਾਂ, ਆਪਣੇ ਬਾਈ ਉਧਰ ਵੀ ਰੱਖੀਆਂ ਹੋਈਆਂ, ਉਹ ਹਵਾ ਵਾਲੀਆਂ ਉਦੋਂ ਪਹਿਲੇ ਪਾਸੇ ਰੱਖੀਆਂ ਹੋਈਆਂ ਨੇ।
ਠੀਕ ਹੈ।
ਉਹ ਖੁੱਡਾਂ, ਇਹਦੇ ਵਿੱਚ ਵੀ ਇਹ ਖੁੱਡਾਂ ਹਵਾ ਵਾਸਤੇ, ਇਹਦੇ ਵਿੱਚ ਵੀ ਕਬੂਤਰ ਨੇ ਬਰੀਡਿੰਗ ਕੀਤੀ ਹੈ ਬਹੁਤ ਵਾਰ।
ਠੀਕ ਹੈ।
ਤੇ ਫਿਰ ਐ ਕਰਦੇ ਕਰਦੇ ਵੀ ਚਿੜੀਆਂ ਕਿਹੜੇ ਦਰਖਤ ਤੇ ਰਹਿੰਦੀਆਂ ਸੀ ਤੇ ਕਿਹੜੀ ਜਗ੍ਹਾ ਤੇ ਰਹਿੰਦੀਆਂ, ਉਹ ਸਾਰਾ ਅਸੀਂ ਉਦਾਂ ਦਾ ਸਿਸਟਮ ਤਿਆਰ ਕੀਤਾ। ਤੇ ਬਹੁਤ ਸਾਰੇ ਭਰਾ ਆਪਣੇ ਤੌਰ ਤੇ ਸਾਨੂੰ ਵੇਖ ਕੇ ਵੀ ਕੰਮ ਕਰਨ ਲੱਗੇ। ਤੇ ਫਿਰ ਹੁਣ ਤੱਕ ਲੱਖਾਂ ਜਿਹੜਾ ਰੈਣ ਬਸੇਰਾ ਆਪਾਂ ਨੂੰ ਵੇਖ ਕੇ ਲਾਤਾ ਲੋਕਾਂ ਨੇ।
ਇੱਕ ਬਾਈ ਨਾ, ਇੱਕ ਲੋਕ ਸ਼ਿਕਾਇਤ ਕਰਦੇ ਆ।
ਹਾਂਜੀ।
ਜਦੋਂ ਤੁਸੀਂ ਆਲ੍ਹਣੇ ਲਾਉਣੇ ਆ ਜਾਂ ਵੀਡੀਓ ਆਉਂਦੀ ਆ, ਥੱਲੇ ਕਮੈਂਟ ਹੁੰਦੇ ਆ ਜਾਂ ਤੁਹਾਡੇ ਮੂੰਹ ਤੇ ਵੀ ਕੋਈ ਕਹਿ ਦਿੰਦਾ ਹੋਊਗਾ।
ਹਾਂਜੀ। ਹਾਂਜੀ, ਹਾਂਜੀ।
ਬਈ ਯਾਰ ਤੁਸੀਂ ਪੰਛੀਆਂ ਨੂੰ ਤੁਸੀਂ ਆਲਸੀ ਬਣਾਈ ਜਾਂਦੇ ਆ, ਬਈ ਕੀ ਯਾਰ ਤੁਸੀਂ ਇਹ ਪਖੰਡ ਫੜਿਆ ਹਨਾ, ਇਹ ਤੁਹਾਨੂੰ ਆਉਂਦੀ ਆ ਬਈ?
ਬਾਈ ਬਹੁਤ, ਇਹ ਤਾਂ ਸਭ ਤੋਂ ਪਹਿਲਾ ਕਮੈਂਟ ਹੁੰਦਾ। ਅਸਲ ਵਿੱਚ ਨਾ ਜਿਹੜੇ ਭਰਾ ਇਹ ਕਮੈਂਟ ਕਰਦੇ ਹੁੰਦੇ ਸੀ, ਉਹ ਆਪਣੇ ਤੋਂ ਵੱਧ ਕੰਮ ਕਰ ਰਹੇ ਅੱਜ ਦੀ ਘੜੀ।
ਠੀਕ ਹੈ।
ਜਿਹੜੇ ਹਾਂ, ਅਸਲ ਵਿੱਚ ਬਾਈ ਜਿਹੜਾ ਬੰਦਾ ਕਮੈਂਟ ਕਰਦਾ ਨਾ, ਉਹ ਇਹ ਨਹੀਂ ਹੈਗਾ ਉਹਦਾ, ਜੇ ਵਾਤਾਵਰਨ ਵਾਲੀ ਵੀਡੀਓ ਵੇਖੂਗਾ ਅਗਲਾ, ਜੇ ਉਹਦਾ ਇੰਟਰਸਟ ਆ ਵਾਤਾਵਰਨ ਵਾਲੀ ਵੀਡੀਓ 'ਚ ਤਾਂ ਹੀ ਉਹ ਕਮੈਂਟ ਕਰਦਾ ਆ ਕੇ, ਨਹੀਂ ਕਿਸੇ ਨੂੰ ਜ਼ਰੂਰਤ ਨਹੀਂ ਹੈਗੀ।
ਉਹਨਾਂ ਦੀ ਸਮਝ ਚ ਆ ਗਈ। ਕਮੈਂਟ ਕਰ। ਹੂੰ
ਜਦੋਂ ਉਹਨਾਂ ਭਰਾਵਾਂ ਨਾਲ ਆਪਾਂ ਡਿਸਕਸ ਕਰਦੇ ਆ ਇਹ ਚੀਜ਼ ਦਾ ਵੀ ਵਿਚਾਰ ਵਟਾਂਦਰਾ ਕਰਦੇ ਆ, ਤਾਂ ਉਹ ਭਰਾ ਫਿਰ ਆਪਣੇ ਨਾਲ ਸਹਿਮਤ ਹੋ ਜਾਂਦੇ ਆ ਵੀ ਯਾਰ ਗੱਲ ਸਹੀ ਆ।
ਹੂੰ ਬਈ ਜਿਹੜੇ ਹੁਣ ਦੇਖੀ ਜਾਂਦੇ ਇਹ ਵੀ ਕਮੈਂਟ ਕਰਨੇ, ਕੀ ਬਈ ਸਮਝਾਉਣਾ ਤੁਸੀਂ ਆਲਸੀ ਕਿਵੇਂ ਬਈ, ਮਾੜਾ ਆਲਣਿਆਂ ਤੇ ਉੱਥੇ ਲੈ ਜਾਓ।
ਬਾਈ ਦੇਖੋ, ਜਿਵੇਂ ਹੁਣ ਮੰਨ ਲਓ ਆਹ ਕਬੂਤਰ ਆ ਹਨਾ, ਕਬੂਤਰ ਆ ਬੈਠਾ, ਇਹ ਹੁਣ ਰੁੱਖ ਤੇ ਆਲਣਾ ਤਾਂ ਇਹ ਪਾਉਂਦਾ ਨਹੀਂ, ਠੀਕ ਹੈ ਨਾ, ਇਹ ਰੁੱਖ ਤੇ ਆਲਣਾ ਨਹੀਂ ਪਾਉਂਦਾ, ਇਹ ਪਹਿਲਾਂ ਟੋਇਆਂ ਦੇ ਵਿੱਚ ਜਾਂ ਟਿੱਬਿਆਂ ਦੀਆਂ ਖੁੱਡਾਂ ਦੇ ਵਿੱਚ ਜਾਂ ਖੂਹ ਦੇ ਵਿੱਚ ਜਾਂ ਕੋਈ ਹੋਰ ਆਪਣੇ ਹਵੇਲੀਆਂ ਹੋਲੀਆਂ ਹੁੰਦੀਆਂ ਸੀ ਉਹਦੇ ਵਿੱਚ ਵੱਡੇ ਮੋਹਰੇ ਹੁੰਦੇ ਸੀ, ਉਹਨਾਂ 'ਚ ਇਹ ਬਣਾ ਲੈਂਦੇ ਸੀ।
ਹੂੰ ਇਹ ਤੇ ਹਾਂ ਠੀਕ ਹੈ। ਹੂੰ ਜਾਂ ਖੂਹ ਦੇ ਵਿੱਚ, ਹਾਂ ਕਿਲਿਆਂ ਦੇ ਵਿੱਚ ਹਜੇ ਵੀ ਬਹੁਤ ਗੋਲੇ ਕਬੂਤਰ ਆ।
ਹਾਂ ਠੀਕ ਹੈ ਨਾ, ਉਹਦੇ ਵਿੱਚ ਇਹ ਬਣਾਉਂਦੇ ਸੀ। ਇਦਾਂ ਹੀ ਜਿਵੇਂ ਕੋਚਰਾਂ ਦੀਆਂ ਪ੍ਰਜਾਤੀਆਂ ਹੋ ਗਈਆਂ, ਉੱਲੂਆਂ ਦੀਆਂ ਪ੍ਰਜਾਤੀਆਂ ਹੋ ਗਈਆਂ, ਘੁੱਗੀਆਂ ਹੋ ਗਈਆਂ, ਉਹ ਵੀ ਇਹੋ ਜਿਹੀ ਜਗ੍ਹਾ ਤੇ ਆਪਣੇ ਰੋਸ਼ਨਦਾਨਾਂ ਦੇ ਵਿੱਚ ਆਮ ਹੀ ਬਣਾਉਂਦੀਆਂ ਸੀ ਆਲ੍ਹਣੇ।
ਹੂੰ
ਹੁਣ ਜਦੋਂ ਆਪਾਂ ਉਹਨਾਂ ਦੇ ਲਈ ਕੋਈ ਚੀਜ਼ ਛੱਡੀ ਨਹੀਂ, ਜਿਹੜੀ ਕੁਦਰਤੀ ਰੱਖਾਂ ਸੀ ਉਹ ਆਪਾਂ ਨਹੀਂ ਛੱਡੀਆਂ।
ਜਗ੍ਹਾ ਨਹੀਂ ਛੱਡੀ,
ਜਿਵੇਂ ਹੁਣ ਘਰੇਲੂ ਚਿੜੀ ਸੀ, ਘਰੇਲੂ ਚਿੜੀ ਜਿਵੇਂ ਆਪਣੇ ਬਾਲੇ ਕੜੀਆਂ ਦੀਆਂ ਛੱਤਾਂ ਦੇ ਵਿੱਚ ਬਣਾਉਂਦੀ ਸੀ, ਹਾਂ, ਜਾਂ ਜਿਵੇਂ ਹੁਣ ਮਿਸਤਰੀ ਘਰ ਬਣਾਉਂਦਾ ਜੋ ਪੈੜ ਵਾਲੀ ਜਗ੍ਹਾ ਰਹਿ ਜਾਂਦੀ ਹੈ ਉਹਦੇ ਵਿੱਚ ਬੰਦ ਨਹੀਂ ਕਰਦਾ, ਉਹਦੇ ਵਿੱਚ ਬਣਾ ਲੈਂਦੀਆਂ ਸੀ।
ਪਸ਼ੂਆਂ ਵਾਲਾ ਹੁੰਦਾ ਜ਼ਿਆਦਾ ਪੈੜ 'ਚ। ਹੂੰ
ਹੁਣ ਜਦੋਂ ਬਈ ਕੋਈ ਆਪਾਂ ਦਰਖਤ ਨਹੀਂ ਵਿਰਾਸਤੀ ਛੱਡਿਆ, ਵਿਰਾਸਤੀ ਰੁੱਖਾਂ ਦੇ ਵਿੱਚ ਜਿਵੇਂ ਤੋਤੇ ਹੋ ਗਏ, ਕੋਚਰ ਹੋ ਗਏ, ਨੀਲਕੰਠ ਹੋ ਗਿਆ, ਇਦਾਂ ਦੇ ਸਾਰੇ ਪੰਛੀ ਵਿਰਾਸਤੀ ਰੁੱਖਾਂ ਦੀਆਂ ਖੁੱਡਾਂ 'ਚ ਬਣਾਉਂਦੇ ਸੀ।
ਹੂੰ
ਆਪਾਂ ਬਸ ਬਈ ਇਹ ਰਹਿਣ ਬਸੇਰਾ ਕਹਿ ਸਕਦੇ, ਇਹਨੂੰ ਆਲਣਾ ਵੀ ਨਹੀਂ ਕਹਿ ਸਕਦੇ, ਇਹ ਆਪਾਂ ਜਗ੍ਹਾ ਦਿੱਤੀ ਹੈ, ਮਿਹਨਤ ਇਹਨਾਂ ਨੇ ਵਿੱਚ ਕੀਤੀ ਆ।
ਜਗ੍ਹਾ ਦਿੱਤੀ ਹੈ, ਮਿਹਨਤ ਇਹਨਾਂ ਨੇ ਵਿੱਚ ਕਰੀ ਹੈ,
ਹੁਣ ਜੇ ਆਪਾਂ ਹੁਣ ਮੰਨ ਲਓ ਘਰ ਬਣਾਉਣੇ ਆ, ਪਲਾਟ ਤਾਂ ਆਪਾਂ ਨੂੰ ਲੈਣਾ ਹੀ ਪੈਂਦਾ ਨਾ, ਮਿਸਤਰੀ ਘਰ ਬਣਾਉਂਦਾ, ਇਹ ਤਾਂ ਨਹੀਂ ਹੈਗਾ ਲੋਕ ਆਪਾਂ ਨੂੰ ਕਹੀ ਜਾਣ ਵੀ ਆਲਸੀ ਬਣ ਗਏ ਜੀ, ਇਹ ਤਾਂ ਹਾਂ ਜਗ੍ਹਾ ਹਾਂ ਜੀ ਹਾਂ।
ਲੈਣਾ ਹੀ ਪੈਂਦਾ। ਹਾਂ ਹਾਂ ਜਗ੍ਹਾ ਤਾਂ ਚਾਹੀਦੀ ਹੈ ਪੈਰ ਧਰਨ ਨੂੰ ਕਿਤੇ।
ਹੁਣ ਇਹ ਗੱਲ ਕਰਕੇ ਆਪਾਂ ਬਈ ਬਣਾਇਆ।
ਇੱਕ ਐਂ ਵੀ ਕਹਿੰਦੇ ਯਾਰ ਦਰਖਤ ਲਾਓ ਤੇ ਤਾਂ ਆਪ ਹੀ ਬਚ ਜਾਣਗੇ, ਆਲਣਿਆਂ ਦੀ ਕੀ ਲੋੜ ਹੈ?
ਬਾਈ ਸਾਰੇ ਤੁਸੀਂ ਚਿੜੀ ਰੁੱਖ ਤੇ ਆਲਣਾ ਪਾਇਆ ਦਿਖਾਇਓ ਕਿਤੇ ਵੀ, ਜਿਵੇਂ ਸਿੰਧ ਸਪੈਰੋ ਹੈਗੀ ਆ, ਹਜੇ ਸਿੰਧ ਸਪੈਰੋ ਜਿਹੜਾ ਮਲਾ ਹੁੰਦਾ, ਕੋਈ ਕੋਈ ਟਾਵੀਂ ਟਾਮੀ ਚਿੜੀ ਮੈਂ ਦੇਖੀ ਆ, ਉਹ ਜਿਹੜੇ ਭਰਾ ਕਹਿੰਦੇ ਆ ਉਹਨਾਂ ਨੇ ਦੇਖੀ ਵੀ ਨਹੀਂ ਹੋਣੀ।
ਨਹੀਂ ਪਾਉਣਾ। ਤੁਹਾਡਾ ਇੰਟਰਸਟ ਆ, ਤੁਸੀਂ ਤਾਂ ਦੇਖਣੇ ਭਾਲਦੇ ਰਹਿੰਦੇ ਹੋ ਤੁਸੀਂ।
ਹਾਂ, ਸਿੰਧ ਸਪੈਰੋ ਜਿਹੜੀ ਖੇਤਾਂ ਦੇ ਵਿੱਚ ਚਿੜੀ ਹੈ, ਜਾਂ ਤਾਂ ਉਹ ਵਿਚਾਰੀ ਟਰਾਂਸਫਾਰਮਰਾਂ ਦੇ ਚੈਨਰਾਂ 'ਚ ਬਣਾਉਂਦੀ ਹੈ, ਕੋਈ ਬਿਜਲੀ ਵਾਲਾ ਮੀਟਰ ਜਾਂ ਕੋਈ ਵੀ ਚੀਜ਼ ਖੇਤ ਉਹਨਾਂ ਨੂੰ ਕੋਈ ਸਟਾਰਟਰ ਮਿਲ ਗਿਆ ਉਹਦੇ ਵਿੱਚ ਉਹ ਆਲਣਾ ਬਣਾ ਲੈਂਦੀ ਹੈ। ਇਹਦੇ ਕਰਕੇ ਉਹਨਾਂ ਦੀ ਗਿਣਤੀ ਵੀ ਪਹਿਲਾਂ ਤਾਂ ਹੀ ਘਟੀ ਸੀ, ਜਦੋਂ ਉਹਨਾਂ ਨੂੰ ਬਰੀਡਿੰਗ ਕਰਨ ਲਈ ਜਗ੍ਹਾ ਨਹੀਂ ਮਿਲੀ ਤਾਂ ਹੀ ਉਹਨਾਂ ਦੀ ਗਿਣਤੀ ਘਟ ਗਈ।
ਠੀਕ ਹੈ।
ਹਾਂਜੀ
ਲਓ ਬਾਈ ਨੇ ਬਾਕੀ ਬਈ ਜਿਹੜੇ ਕਹਿੰਦੇ ਦਰਖਤ ਦਰਖਤ ਵੀ ਸਾਰੇ ਬਾਈ ਨੇ ਤੇ ਬਾਈ ਪਾਮ ਭੂਮ ਨਹੀਂ ਲਾਏ ਫਿਰ ਹਨਾ, ਘਾਹ ਖੂਹ ਜਾਂ ਨਹੀਂ ਲਾਇਆ ਕੋਈ।
ਬਾਈ, ਪਾਮ ਨਹੀਂ ਬਈ ਆਪਾਂ ਲਾਉਣੇ, ਆਪਾਂ ਆਪਦੇ ਵਿਰਾਸਤੀ ਰੁੱਖ ਲਾਉਣੇ ਆ, ਵਿਰਾਸਤੀ ਰੁੱਖ।
ਹੁਣ ਤੁਸੀਂ ਉਹ ਬੇਰੀ ਲਾਈ ਬੈਠੇ ਆ ਉਧਰ ਦੇਸੀ ਬੇਰੀ ਦਾ ਬਾਈ ਕਹਿੰਦੇ ਊਂ ਹੀ ਮਾੜੀ ਹੁੰਦੀ ਹੈ ਯਾਰ, ਪੱਗ ਲਾਉਂਦੀ ਹੈ ਕਹਿੰਦੇ।
ਹਾਂਜੀ ਹਾਂਜੀ ਬਾਈ ਦੇਖੋ, ਬੰਦੇ ਤੋਂ ਵੱਧ ਬਾਈ ਮਾੜਾ ਕੋਈ ਨਹੀਂ।
ਹੂੰ
ਮੈਂ ਤਾਂ ਇਹ ਗੱਲ ਕਹਿਣਾ ਵੀ ਬੇਰੀ ਆ ਜਿਹੜੀ, ਨਾਲੇ ਤਾਂ ਇਹ ਫਰੂਟ ਦਿੰਦੀ ਆ, ਨਾਲੇ ਪੰਛੀਆਂ ਨੂੰ ਫਰੂਟ ਦਿੰਦੀ ਆ, ਨਾਲੇ ਮਨੁੱਖਾਂ ਨੂੰ ਫਰੂਟ ਦਿੰਦੀ ਆ, ਤੇ ਨਾਲੇ ਇਹਦੇ ਵਿੱਚ ਜਿਹੜੀਆਂ ਛੋਟੀਆਂ ਚਿੜੀਆਂ ਨੇ ਉਹ ਸੇਫ ਫੀਲ ਕਰਦੀਆਂ।
ਹੂੰ
ਨਹੀਂ ਸ਼ਿਕਰੇ ਦੇ ਡਰ ਤੋਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਸ਼ਿਕਰੇ ਨੇ ਜੇ ਇਹੋ ਜਿਹੀਆਂ ਬੇਰੀਆਂ ਨਾ ਹੋਣ, ਸ਼ਿਕਰੇ ਨੇ ਮਿੰਟਾਂ ਦੇ ਵਿੱਚ ਖਤਮ ਕਰ ਦੇਣੀਆਂ ਇਹ।
ਕੋਈ ਵੀ ਨਹੀਂ ਛੱਡਣੀ ਹੈ।
ਹਾਂਜੀ।
ਤੇ ਇੱਕ ਬਈ ਉਹ ਮੈਂ ਦੇਖਿਆ ਹੋਵੇ ਹੁਣ ਕਾਟੋ ਕਬੂਤਰ ਸਾਰੇ ਇਕੱਠੇ ਫਿਰਦੇ ਹਨਾ, ਤੇ ਇਹ ਬਈ ਅਨਾਜ ਕੀ ਕੀ ਪਾਏ, ਡੇਲੀ ਪਾਉਣੇ ਆ ਬਈ ਫਿਰ?
ਹਾਂਜੀ ਹਾਂਜੀ ਬਈ, ਇਹਦੇ ਵਿੱਚ ਆਪਾਂ ਪਾਇਆ ਚੌਲਾਂ ਦੀ ਕਿਣਕੀ ਪਾਈ ਹੋਈ ਹੈ, ਕੰਗਣੀ ਪਾਈ ਹੋਈ ਹੈ।
ਹੂੰ। ਕੰਗਣੀ ਤਾਂ ਬਈ ਮਹਿੰਗੀ ਬਹੁਤ ਆ ਯਾਰ।
ਹਾਂ ਬਈ, ਮਹਿੰਗਾ ਤਾਂ ਬਸ ਹੁਣ ਆਪ ਕਿਹੜਾ ਖਾਂਦੇ ਨਹੀਂ ਹੈਗੇ, ਇਹਨਾਂ ਨੂੰ ਵੀ ਖਵਾ ਦਿੰਦੇ ਆ ਇਹਦੇ ਵਿੱਚ।
ਹੂੰ। ਮੰਨ ਲਓ ਜਿਹੜਾ ਸਹੀ ਦਸਵੰਧ ਆ ਤੁਸੀਂ ਇਹਨਾਂ 'ਚ ਕੱਢਦੇ ਹੋ।
ਹਾਂ ਹਾਂ ਬਈ, ਇਹਨਾਂ ਦੇ ਵਿੱਚ ਆਪਾਂ ਕੱਢਦੇ। ਆਪਾਂ ਕਿਸੇ ਤੋਂ ਬਈ ਇੱਕ ਗੱਲ ਹੋਰ ਹੈ, ਆਪਾਂ ਅੱਜ ਤੱਕ ਕਿਸੇ ਤੋਂ ਪੈਸੇ ਨਹੀਂ ਲਏ।
ਹੂੰ
ਆਪਾਂ ਕਹਿ ਦਿੰਦੇ ਆ ਵੀ ਯਾਰ ਸਾਨੂੰ ਤੁਸੀਂ ਰਹਿਣ ਬਸੇਰੇ ਲੈ ਕੇ ਦੇ ਦਿਓ, ਅਸੀਂ ਲਾ ਦਾਂਗੇ।
ਹੂੰ।
ਅਸੀਂ ਲਾਉਣੇ ਵੀ ਇਹ ਨਹੀਂ ਹੈਗਾ, ਨਾ ਨਾ ਬਾਈ, ਜਮਾ ਹੀ ਨਹੀਂ ਬਾਈ, ਕਦੇ ਇੱਕ ਵੀ ਬੰਦਾ ਕੋਈ ਇਹ ਨਹੀਂ, ਜਮਾ ਹੀ ਨਹੀਂ ਬਾਈ, ਘੱਟ ਲਾ ਦਾਂਗੇ।
ਉਹ ਨਹੀਂ ਖਾਤਾ ਨੰਬਰ ਨਹੀਂ ਦਿੱਤਾ ਵੀਡੀਓ ਪਾ ਕੇ ਬਈ ਹਨਾ, ਭੇਜ ਦਿਓ ਬਈ, ਸੇਵਾ ਕਰੀ ਜਾਂਦੇ ਹਨਾ।
ਹੁਣ ਜਿਵੇਂ ਸਪੈਰੋ ਡੇ ਆ ਰਿਹਾ 20 ਮਾਰਚ ਨੂੰ, ਹੁਣ ਆਪਣੇ ਕੋਲ 1000 ਦੇ ਤਕਰੀਬਨ ਰਹਿਣ ਬਸੇਰਾ ਹੋ ਗਿਆ।
ਹੂੰ।
ਕਿਸੇ ਨੇ 100, ਕਿਸੇ ਨੇ 50, ਕਿਸੇ ਨੇ 20, ਆਪ ਹੀ ਮਿਸਤਰੀ ਤੋਂ ਅਸੀਂ ਚੱਕ ਲਿਆਉਣੇ ਆ, ਮਿਸਤਰੀ ਸਾਨੂੰ ਦੇ ਦਿੰਦਾ ਜਿੰਨੇ ਹੁੰਦੇ ਆ।
ਤੇ ਬਈ ਰੁਜ਼ਗਾਰ ਵੀ ਦਿੱਤਾ ਇੱਕ ਬੰਦੇ ਨੂੰ ਹੈ।
ਬਾਈ ਪਤਾ ਕੀ ਆ, ਉਹ ਬੰਦਾ ਵੀ ਵਿਚਾਰਾ ਜਦੋਂ ਅਸੀਂ ਪਹਿਲਾਂ ਰਹਿਣ ਬਸੇਰੇ ਬਣਾਉਂਦੇ ਸੀ, ਕੋਈ 350 ਦਾ ਲਾਉਂਦਾ ਸੀ ਸਾਨੂੰ, ਕੋਈ 400 ਦਾ ਲਾਉਂਦਾ ਸੀ, 300 ਤੋਂ ਘੱਟ ਤਾਂ ਅਸੀਂ ਰਹਿਣ ਬਸੇਰਾ ਬਣਿਆ ਹੀ ਨਹੀਂ ਸੀ ਸਾਡਾ।
ਹੂੰ।
ਜਦੋਂ ਆਪਾਂ ਪਹਿਲੀ ਵਾਰ ਉਹ ਬੰਦੇ ਕੋਲ ਗਏ ਆ, ਉਹਨੇ ਵਿਚਾਰੇ ਨੇ ਆਪਾਂ ਨੂੰ 130 ਰੁਪਈਆਂ ਦਾ ਦਿੱਤਾ ਸੀ ਪਹਿਲਾਂ।
ਬੜਾ ਬਿਨਾਂ ਕੋਈ ਮਿਹਨਤ ਉਹ ਤੋਂ ਹੀ ਕਰਤਾ ਉਹਨੇ ਬਈ, ਕੋਈ ਨਫਾ ਨਹੀਂ ਲਿਆ।
ਹਾਂ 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 ਹਾਂ। ਫਿਰ ਇਸ ਤੋਂ ਬਾਅਦ ਮੈਨੂੰ ਲੱਗਿਆ ਵੀ ਯਾਰ ਹੁਣ ਲੱਕੜ ਵੀ ਮਹਿੰਗੀ ਹੋ ਗਈ, ਵੀ ਆਪਾਂ ਯਾਰ ਵਧਾਈ।
ਮੱਥਾ ਬਹੁਤ ਵੱਜਦਾ, ਬਰੀਕ ਕੰਮ ਆ ਨਾ।
ਹਾਂ, ਕਿਉਂਕਿ ਉਹਦੇ ਕੋਲ ਸਾਰੇ ਕਿਰਾਏ ਤੇ ਮਕਾਨ ਨੇ ਵਿਚਾਰੇ ਦੇ। ਹੁਣ ਉਹਨੇ 150 ਰੁਪਏ ਦਾ ਕੀਤਾ ਤੇ ਚਲੋ ਆਇਆ ਵੀ ਉਹਦਾ ਵੀ ਵਿਚਾਰੇ ਦਾ ਟੁੱਟਿਆ ਹੋਇਆ ਸੀ, ਉਹ ਵੀ ਉਹਦਾ ਰੁਜ਼ਗਾਰ ਚੱਲ ਗਿਆ। ਚਲੋ ਹਾਂ, ਮੈਂ ਤਾਂ ਬਈ ਇਹ ਕਹਿਣਾ ਵੀ ਜ਼ਰੂਰੀ ਨਹੀਂ ਵੀ ਚਲੋ ਉਹਦਾ ਚੱਲੀ ਜਾਂਦਾ, ਵੀ ਆਪਣੇ ਪਿੰਡਾਂ ਦੇ ਵਿੱਚ ਆਮ ਕੋਈ ਬਜ਼ੁਰਗ ਮਿਸਤਰੀ ਹੈਗੇ ਆ ਵੀ ਜਿਹੜੇ ਹੋਰ ਕੋਈ ਕੰਮ ਨਹੀਂ ਕਰ ਸਕਦੇ।
ਚਲੋ ਹਰੇਕ ਦੀ ਰੋਟੀ ਪਾਣੀ ਆਪਦਾ ਬਣਾਉਂਦਾ।
ਤੁਸੀਂ ਇਹ ਨਹੀਂ ਮੈਂ ਕਹਿੰਦਾ ਵੀ ਉਹ ਧਨੌਲੇ ਵਾਲੇ ਮਿਸਤਰੀ ਤੋਂ ਤੁਸੀਂ ਆਲ੍ਹਣੇ ਲਓ, ਤੁਸੀਂ ਹਾਂ ਉਹਨੂੰ ਵਿਖਾ ਕੇ ਤੁਸੀਂ ਆਪਦੇ ਪਿੰਡ ਦੇ ਮਿਸਤਰੀ ਤੋਂ ਤਿਆਰ ਕਰਾਓ, ਜਾਂ ਆਪਦੇ ਪਿੰਡ ਦਾ ਕੋਈ ਪਰਜਾ ਪਤਾ ਉਹ ਤੋਂ ਤੁਸੀਂ ਕੁੱਜੇ ਤਿਆਰ ਕਰਵਾ ਲਓ ਜਾਂ ਘੜੇ ਤਿਆਰ ਕਰਵਾ ਲਓ, ਜਾਂ ਜੇ ਤੁਸੀਂ ਕੁਝ ਵੀ ਨਹੀਂ ਖਰਚਾ ਕਰਨਾ।
ਆ ਇੱਕ ਲੈ ਜਾਓ ਉਹਨੂੰ ਵਿਖਾ ਕੇ ਆ ਬਣਾ ਲਓ। ਪੁਰਾਣੀ ਪਲਾਸਟਿਕ ਪਈ ਹੈ ਡੱਬੇ ਨਾ ਬਈ ਤੁਹਾਡੇ, ਮੈਂ ਵੇਖਿਆ ਹੋਵੇ ਉਹ ਤੁਸੀਂ ਦਵਾਈ ਵਾਲਾ ਡੱਬਾ ਹੀ ਰੱਖਿਆ ਉੱਥੇ ਵੱਢ ਕੇ।
ਹਾਂ ਹਾਂਜੀ ਹਾਂ, ਡੱਬੇ ਪਏ ਆ, ਸੁੱਕੇ ਕੱਦੂ ਪਏ ਆ। ਹਾਂਜੀ ਹਾਂ, ਜਿਵੇਂ ਸੁੱਕੇ ਕੱਦੂ ਹੈਗੇ ਆ ਆਪਣੇ, ਉਹਨਾਂ ਨੂੰ ਵਰਤੋਂ ਦੇ ਵਿੱਚ ਲੈ ਸਕਦੇ ਆ।
ਹੂੰ।
ਕੋਈ ਜਾਲੀਆਂ ਪਈਆਂ ਪੱਖੇ ਦੀਆਂ, ਉਹਦੇ ਵਿੱਚ ਆਪਣੀ ਬੁਲਬੁਲ ਆਲ੍ਹਣਾ ਪਾ ਲੈਂਦੀ ਆ, ਕਬੂਤਰ ਪਾ।